ਮਾਪਿਆਂ ਨੂੰ ਆਪਣੇ ਪੁੱਤਰਾਂ ਤੋਂ ਬੜੀਆਂ ਉਮੀਦਾਂ, ਬੜੀਆਂ ਆਸਾਂ ਹੁੰਦੀਆਂ ਨੇ। ਇਹ ਏਕਮਾ ਜਿਆਦਾ ਤੂੰ ਬਹਿਣਾ ਹੈ ਬੁਲਟ ਦੇ ਉੱਪਰ ਜਾਂ ਫਰੰਦੀਪੁਰੀਏ ਨੇ ਬਹਿਣਾ, ਜੇ ਦੋਵੇਂ ਬੈਠ ਜਾਓ ਤਾਂ ਫਿਰ ਬਾਹਲੀ ਵਧੀਆ ਗੱਲ ਹੈ। ਲੈ ਵੀ ਏਕਮਾ ਹੈ, ਜਿਉਂਦਾ ਰਹਿ। ਇਹ ਮਾਨ ਸਨਮਾਨ ਜਿਹੜਾ ਅੱਜ ਦੇ ਮੇਲੇ ਤੇ ਮੈਂ ਸਤਿਕਾਰ ਕਰਾਂ ਕਾਲਾ ਕੈਨੇਡਾ ਜੀ ਦਾ, ਹੈਪੀ ਕੁਵੈਤ ਤੇ ਕਾਲਾ ਗਾਜਣੀਆਂ, ਨਾਲ ਸਾਡੇ ਵੀਰ ਨੇ ਹੈਪੀ ਛੰਨਾ, ਹੈਪੀ ਟੈਲੀਕਾਮ ਵਾਲਾ ਜੀ ਸਾਡੇ ਸਤਿਕਾਰਯੋਗ, ਇਹ ਉਹਨਾਂ ਵੱਲੋਂ ਜਿਹੜਾ ਬੁਲਟ ਮੋਟਰਸਾਈਕਲ। ਇੱਕ ਵਾਰੀ ਇਹ ਮਾਨ ਸਨਮਾਨ ਲਈ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਵੀਰੋ, ਜਿੱਥੋਂ ਜਿੱਥੋਂ ਦੀ ਇਹ ਬੁਲਟ ਲੰਘੇਗਾ। ਮੇਰੇ ਸਾਹਮਣੇ ਜੇ ਰੰਗ ਤੇ ਨਾ ਜਾਈ ਨੀ ਮਾਂ ਮੈਨੂੰ ਚੰਨ ਆਖਦੀ। ਸਾਡੇ ਵੱਡੇ ਨੇ ਸੰਧਵਾਦ ਕਾਰ ਮੁੰਡੇ ਦੀ ਸਿਫਤ ਸਾਹਮਣੇ ਵੇਖ ਯਾਰਾ, ਕਿੰਨੇ ਖੁਸ਼ੀ ਦੇ ਪਲ ਨੇ।
ਇਹ ਗੋਪੀ ਦਾ ਚੇਲਾ, ਗੋਪੀ ਨੇ ਜਿੰਨੇ ਵੀ ਖਿਡਾਰੀ ਤਿਆਰ ਕੀਤੇ ਨੇ ਸਿਰੇ ਕੀਤੇ ਆ। ਗੋਪੀ ਧਰਤੀ ਨਾਲ ਜੁੜ ਕੇ ਰਹਿਣ ਵਾਲਾ ਇਨਸਾਨ ਆ, ਬਾਬੇ ਨਾਨਕ ਦੀ ਕਿਰਪਾ ਹੈ। ਅੱਜ ਏਕਮ ਦੇ ਵੱਡੇ ਸਨਮਾਨ ਨੇ, ਤਾੜੀ ਮਾਰ ਦਿਓ ਜ਼ੋਰਦਾਰ ਮੇਰੇ ਵੀਰੋ।
ਮਾਪਿਆਂ ਨੂੰ ਆਪਣੇ ਪੁੱਤਰਾਂ ਤੋਂ ਬੜੀਆਂ ਉਮੀਦਾਂ, ਬੜੀਆਂ ਆਸਾਂ ਹੁੰਦੀਆਂ ਨੇ। ਇਹ ਏਕਮਾ ਜਿਆਦਾ ਤੂੰ ਬਹਿਣਾ ਹੈ ਬੁਲਟ ਦੇ ਉੱਪਰ ਜਾਂ ਫਰੰਦੀਪੁਰੀਏ ਨੇ ਬਹਿਣਾ, ਜੇ ਦੋਵੇਂ ਬੈਠ ਜਾਓ ਤਾਂ ਫਿਰ ਬਾਹਲੀ ਵਧੀਆ ਗੱਲ ਹੈ। ਲੈ ਵੀ ਏਕਮਾ ਹੈ।